ਪੰਜਾਬ ਦੇ ਵਿੱਚ, ਪੂਰੇ ਇੰਡੀਆ ਦੇ ਵਿੱਚ ਉਹਨਾਂ ਨੂੰ ਪ੍ਰਮੋਟ ਕਰਨ ਦਾ ਅਤੇ ਨਾਲ ਸਾਡੀ ਵੱਡੀ ਆਬਾਦੀ ਹੋਣ ਦੇ ਕਾਰਨ ਅਸੀਂ ਇਹ ਦਾਅਵਾ ਕੀਤਾ ਹੈਗਾ ਕਿ ਸਾਰਿਆਂ ਨੂੰ ਮੌਕਾ ਮਿਲ ਗਿਆ। ਹਿੰਦੂ ਭਾਈਚਾਰੇ ਵਿੱਚੋਂ ਦੋ ਤਿੰਨ ਵਾਰੀ ਮੁੱਖ ਮੰਤਰੀ ਬਣ ਗਏ, ਸਾਡੇ ਜੱਟ ਭਾਈਚਾਰੇ ਵਿੱਚੋਂ ਤਾਂ ਬਹੁਤ ਵਾਰੀ ਬਣੇ ਹੈਗੇ ਆ, ਸਾਡੇ ਰਾਮਗੜ੍ਹੀਆ ਭਾਈਚਾਰੇ ਵਿੱਚੋਂ ਗਿਆਨੀ ਜੈਲ ਸਿੰਘ ਮੁੱਖ ਮੰਤਰੀ ਬਣ ਚੁੱਕੇ ਹੈਗੇ ਆ ਤੇ ਸਾਡੇ ਰਵਿਦਾਸੀਆ ਭਾਈਚਾਰੇ ਵਿੱਚੋਂ ਚਰਨਜੀਤ ਚੰਨੀ ਬਣ ਚੁੱਕੇ ਆ। ਹੁਣ ਸਾਡੀ ਵੱਡੀ ਆਬਾਦੀ ਜਿਹੜੀ ਹੈਗੀ ਆ, 30% ਆਬਾਦੀ ਵਾਲਮੀਕ ਮਜ਼੍ਹਬੀ ਸਿੱਖ ਭਾਈਚਾਰੇ ਦੀ ਆ। ਹੁਣ ਅਸੀਂ ਜਿਹੜੇ ਹੈਗੇ ਆ, ਇਹ ਮੰਗ ਕਰਦੇ ਆ ਕਿ ਸਾਡੇ ਵਿੱਚੋਂ ਅਗਲਾ 2027 ਵਿੱਚ ਮੁੱਖ ਮੰਤਰੀ ਬਣਾਇਆ ਜਾਵੇ। ਉਹ ਚਿਹਰਾ ਸਰਦਾਰ ਸੁਖਵਿੰਦਰ ਸਿੰਘ ਜੀ ਡੈਨੀ ਹੋਣਗੇ, ਜਿਹੜੇ AICC ਦੇ ਸਕੱਤਰ ਨੇ ਅਤੇ ਸਾਬਕਾ MLA Jandiala ਅਤੇ ਨਾਲ ਦਿੱਲੀ ਦੇ ਇੰਚਾਰਜ ਆ। ਤੇ ਮੈਂ ਸਾਰੇ ਸਾਥੀਆਂ ਨੂੰ ਬੇਨਤੀ ਕਰੂੰਗਾ ਕਿ ਆਪਾਂ ਰਾਜਪਾਲ ਲੈਣਾ ਚਾਹੁੰਦੇ ਹਾਂ, ਹੱਥ ਖੜੇ ਕਰੋ।
ਦੋਵੇਂ ਹੱਥ ਖੜੇ ਕਰੋ ਭਰਾਵੋ।
ਦੋਵੇਂ ਹੱਥ ਖੜੇ ਕਰੋ ਸਾਥੀਓ।
ਸਰਦਾਰ ਸੁਖਵਿੰਦਰ ਸਿੰਘ ਡੈਨੀ ਬੰਡਾਲਾ, ਸਰਦਾਰ ਸੁਖਵਿੰਦਰ ਸਿੰਘ ਡੈਨੀ ਬੰਡਾਲਾ, ਸਰਦਾਰ ਸੁਖਵਿੰਦਰ ਸਿੰਘ ਡੈਨੀ ਬੰਡਾਲਾ।
ਹੁਣ ਅਸੀਂ ਜਿਹੜਾ ਹੈਗਾ ਇਸ ਮੈਸੇਜ ਹਰ ਘਰ ਵਿੱਚ, ਹਰ ਗਲੀ ਮੁਹੱਲੇ ਵਿੱਚ ਲੈ ਕੇ ਜਾਣਾ ਹੈਗਾ ਕਿ ਅਸੀਂ ਆਪਣੀ ਕੌਮ ਦੀ ਵੱਡੀ ਆਬਾਦੀ ਵਿੱਚੋਂ ਸਰਦਾਰ ਸੁਖਵਿੰਦਰ ਸਿੰਘ ਡੈਨੀ ਜੀ ਨੂੰ ਮੁੱਖ ਮੰਤਰੀ ਬਣਾਉਣਾ, ਇਹ ਜ਼ਿੰਮੇਵਾਰੀ ਸਾਡੀ ਆ, ਕਿਉਂਕਿ ਅੱਜ ਜਿਹੜਾ ਰਾਜ ਹੈਗਾ ਉਹ ਵੋਟਾਂ ਦਾ ਹੈਗਾ ਤੇ ਵੋਟਾਂ ਸਭ ਤੋਂ ਜ਼ਿਆਦਾ ਸਾਡੀਆਂ ਹੈਗੀਆਂ। ਅਸੀਂ ਜੇ ਦੂਜਿਆਂ ਨੂੰ ਮੁੱਖ ਮੰਤਰੀ ਬਣਾ ਸਕਦੇ ਆ, ਰਾਜ ਸੱਤਾ ਦਵਾ ਸਕਦੇ ਹੈਗੇ ਆ, ਤਾਂ ਅੱਜ ਹੁਣ ਸਾਡਾ ਮੌਕਾ ਹੈਗਾ ਕਿ ਰਾਜ ਸੱਤਾ ਸਾਡੇ ਡੈਨੀ ਸਾਹਿਬ ਕੋਲ ਜਾਵੇ ਅਤੇ ਸਾਰੇ ਅਸੀਂ ਮਾਣ ਨਾਲ, ਇੱਜ਼ਤ ਨਾਲ ਅਤੇ ਜੋ ਹਿੱਸਾ ਹੈਗਾ, ਬਜਟ ਵਿੱਚ ਹਿੱਸਾ ਹੈਗਾ, ਨੌਕਰੀਆਂ 'ਚ ਹਿੱਸਾ ਹੈਗਾ, ਜ਼ਮੀਨ 'ਚ ਹਿੱਸਾ ਹੈਗਾ, ਹਰ ਤਰ੍ਹਾਂ ਦੇ ਹਿੱਸਾ ਹੈਗਾ, ਉਹ ਅਸੀਂ ਲੈ ਸਕਦੇ ਹੈਗੇ ਹਾਂ। ਕਿਉਂਕਿ ਸਾਡੇ ਕੌਮੀ ਨੇਤਾ, ਸਾਡੇ ਜਨ ਨਾਇਕ ਰਾਹੁਲ ਗਾਂਧੀ ਜੀ ਇਹ ਕਹਿ ਰਹੇ ਆ ਕਿ ਜਿੰਨੀ ਕਿਸੇ ਦੀ ਸੰਖਿਆ ਭਾਰੀ, ਓਨੀ ਉਹਦੀ ਹਿੱਸੇਦਾਰੀ। ਉਸ ਹਿਸਾਬ ਨਾਲ ਡੈਨੀ ਸਾਹਿਬ ਜਿਹੜੇ ਹੈਗੇ ਆ, ਉਹ ਬਿਲਕੁਲ ਵਾਰਸੇ ਕੌਮ ਤੇ ਵਾਰਸ ਜਿਹੜੇ ਹੈਗੇ ਆ, ਮੁੱਖ ਮੰਤਰੀ ਦੇ ਦਾਅਵੇਦਾਰ ਹੈਗੇ ਆ। ਅਸੀਂ ਉਹਨਾਂ ਨੂੰ ਮੁੱਖ ਮੰਤਰੀ ਬਣਾਉਣਾ ਹੈਗਾ। ਮੈਂ ਕਿਉਂਕਿ ਡੈਨੀ ਸਾਹਿਬ ਨੇ ਬੋਲਣਾ ਹੈਗਾ, ਜੀ ਤਾਂ ਕਰਦਾ ਹੋਰ ਬੋਲੀਏ, ਮੈਂ ਇਹੀ ਅਪੀਲ ਕਰੂੰਗਾ ਕਿ ਤੁਸੀਂ ਘਰੇ ਨਹੀਂ ਬੈਠਣਾ, ਫੀਲਡ ਵਿੱਚ ਜਾਣਾ ਹੈਗਾ, ਇਹ ਪ੍ਰਚਾਰ ਜਾ ਕੇ ਕਰਨਾ ਹੈਗਾ ਕਿ ਅਸੀਂ 2027 ਵਿੱਚ ਡੈਨੀ ਸਾਹਿਬ ਨੂੰ ਮੁੱਖ ਮੰਤਰੀ ਬਣਾਉਣਾ।
ਮੈਂ ਕਿਸੇ ਪਾਰਟੀ ਦਾ ਵਿਰੋਧ ਨਹੀਂ ਕਰਦਾ, ਪਰ ਆਪਣੇ ਹੱਕਾਂ ਦੀ ਗੱਲ ਖਾਤਰ ਅਸੀਂ ਆਪਣੀ ਗੱਲ ਰੱਖਣਾ ਜ਼ਰੂਰੀ ਜਾਣਦੇ ਆ। ਸਾਡੇ ਸਾਰੇ ਤਰ੍ਹਾਂ ਦੇ ਲੋਕ ਬੈਠੇ ਹੁੰਦੇ ਨੇ, ਸਾਡੇ ਸਾਰੇ ਵਰਗਾਂ ਦਾ ਸਤਿਕਾਰ ਆ, ਪਰ ਜਿੱਥੇ ਸਾਨੂੰ ਜ਼ਰੂਰਤ ਆ ਆਪਣੇ ਹੱਕ ਅਧਿਕਾਰਾਂ ਦੀ ਗੱਲ ਕਰਨ ਦੀ ਜ਼ਰੂਰਤ ਆ, ਉਹ ਸਾਡੀ ਹੱਕ ਅਧਿਕਾਰਾਂ ਦੀ ਲੜਾਈ ਲੜ ਸਕਦੇ ਨੇ। ਵਾਰਿਸ ਕੌਮ ਸਰਦਾਰ ਸੁਖਵਿੰਦਰ ਸਿੰਘ ਡੈਨੀ ਜਿੰਦਾਬਾਦ।
ਸਰਦਾਰ ਸੁਖਵਿੰਦਰ ਸਿੰਘ ਡੈਨੀ ਬੰਡਾਲਾ ਸਰਦਾਰ ਸੁਖਵਿੰਦਰ ਸਿੰਘ ਡੈਨੀ ਬੰਡਾਲਾ
ਜਿੰਦਾਬਾਦ। ਜਿੰਦਾਬਾਦ।
ਵਾਰਸੇ ਕੌਮ ਸਰਦਾਰ ਸੁਖਵਿੰਦਰ ਸਿੰਘ ਡੈਨੀ ਬੰਡਾਲਾ
ਜਿੰਦਾਬਾਦ। ਜਿੰਦਾਬਾਦ। ਤੋ ਸਾਥੀਓ, ਮੈਂ ਅਗਲੀ ਕਰਦਾ ਗੱਲ, ਮੈਂ ਇਸ ਮੰਚ ਦੇ ਕਿ ਆਓ ਭਰਾਓ ਲੜ ਰਲ ਕੇ ਸਾਰੇ, ਹੱਕਾਂ ਦੀ ਜੰਗ ਲੜੀਏ ਸਾਰੇ ਇੱਕ ਦੂਜੇ ਦੇ ਨਾਲ। ਉੱਠ ਜਾਗ ਭਰਾਵਾ, ਉੱਠ ਜਾਗ ਤੇ ਸੁਰਤ ਸੰਭਾਲ। ਓਏ ਜਾਗਣ ਦਾ ਵੇਲਾ, ਉੱਠ ਜਾਗ ਤੇ ਸੁਰਤ ਸੰਭਾਲ। ਕਦੋਂ ਜਾਗੋਗੇ? 2027 ਆਉਣ ਵਾਲਾ ਵਾ। ਇਹ ਜਾਗਣ ਦਾ ਵੇਲਾ। ਮੈਂ ਇਹ ਬੇਨਤੀ ਕਰਨ ਆਇਆ ਆਪਣੇ ਇਸ ਮੰਚ ਦੇ ਮਾਧਿਅਮ ਤੋਂ, ਬਹੁਤ ਵੱਡੀ ਇਹ ਤੁਹਾਡੇ ਅੱਗੇ ਬੇਨਤੀ ਕਰਦਾ, ਤੁਸੀਂ ਇਹ ਆਵਾਜ਼, ਡੈਨੀ ਸਾਹਿਬ ਦੀ ਆਵਾਜ਼ ਘਰ ਘਰ ਪਹੁੰਚਾ ਦਿਓ। ਇਹ ਆਉਣ ਵਾਲਾ ਸਾਲ ਤੁਹਾਡਾ ਵਾ, 2027 ਤੁਹਾਡਾ ਵਾ। ਸਾਡਾ ਮਿਸ਼ਨ, ਸਾਡੀ ਏਕਤਾ ਜਿੰਦਾਬਾਦ। ਆਖਿਰ ਵਿੱਚ ਮੈਂ ਆਪਣੀ ਮਾਨਸਿਕ ਕੌਮ ਲਈ ਦੋ ਸ਼ਬਦ ਬੋਲ ਕੇ ਵਿਰਾਮ ਕਰਾਂਗਾ। ਮੈਂ ਕਹਿੰਦਾ, ਇਹ ਰੰਗਰੇਟੇ ਸਰਦਾਰ ਥਾਪਿਆਂ ਦਿੱਤੀ ਕਲਗੀ ਧਾਰ, ਅਸੀਂ ਹਾਂ ਆਨ ਸ਼ਾਨ ਦੇ ਬਾਨੀ, ਭਾਰਤ ਦੇਸ਼ ਦੇ ਪਹਿਰੇਦਾਰ, ਦਿਲ ਦੇ ਸੱਚੇ, ਮਜ਼ਹਬ ਦੇ ਪੱਕੇ, ਦਿੱਤੇ ਗੁਰੂਆਂ ਨੇ ਸੰਸਕਾਰ। ਅਣਖ ਵਿੱਚ ਰਹਿਣਾ ਤੇ ਗੱਲ ਨਾ ਸਹਿਣਾ, ਭਾਵੇਂ ਹੋਵੇ ਕਰਜ਼ਦਾਰ, ਰੱਖ ਦੇ ਇੱਜ਼ਤ ਬਰਕਰਾਰ। ਜਿਹੜੀ ਗੁਰਾਂ ਸਿਖਾਈ ਏ, ਇਹ ਸਭਨਾਂ ਦੇ ਕੰਮ ਆਵੇ, ਇਹ ਮਜ਼ਹਬੀ ਸਿੱਖ ਭਾਈ ਏ। ਸਾਥੀਓ, ਤੁਸੀਂ ਕਿਸੇ ਦੇ ਕੰਮ ਆਉਂਦੇ ਰਹੇ ਹੋ। ਅੱਜ ਕੰਮ ਅਸੀਂ ਆਪਣਾ ਕਰਨਾ ਵਾ। ਹੁਣ ਵੇਲਾ ਆ ਗਿਆ, ਜਾਗਣ ਦਾ ਵੇਲਾ ਵੀ ਆ ਗਿਆ ਤੇ ਆਪਣੇ ਵਜੂਦ ਦਾ ਵੇਲਾ ਵੀ ਆ ਗਿਆ। ਉਸ ਵਜੂਦ ਨੂੰ ਕਾਮਯਾਬ ਕਿਵੇਂ ਕਰਨਾ, ਇਹ ਤੁਸੀਂ ਅਗਲੇ ਇਸੇ ਤਰ੍ਹਾਂ ਹੀ ਪ੍ਰੋਗਰਾਮ ਉਲੀਕੇ ਜਾਣਗੇ। ਮੈਂ ਆਏ ਸਾਰੀ ਸੰਗਤ ਦਾ, ਸਾਰਿਆਂ ਦਾ ਬਹੁਤ ਬਹੁਤ।